ਕੁੜੀਏ, ਤੂੰ ਇਹ ਚ ਵੇਖ ਕੀ ਲਿਆ ਵਾ? ਬਸ ਟੌਰ ਟੱਪਾ ਵੇਖਿਆ ਨਾ, ਪੱਲੇ ਤੇ ਕੱਖ ਨਹੀਂ ਹੈਗਾ ਇਹਦੇ, ਕੋਈ ਕੰਮ ਨਹੀਂ ਕਰਦਾ ਇਹ।
ਸਾਰਾ ਦਿਨ ਫਿਰ ਕੇ ਆ ਜਾਂਦਾ ਸ਼ਹਿਰੋਂ।
ਉਹ ਮੈਂ ਤੈਨੂੰ ਅੱਗੇ ਵੀ ਆਖਿਆ ਵਾ ਨਾ, ਹਿੱਸਾ ਮੇਰਾ ਵੀ ਬਣਦਾ ਵਾ ਇੱਥੇ।
ਤੈਨੂੰ ਮੈਂ ਦਵਾਂ ਹਿੱਸਾ ਤੈਨੂੰ?
ਹਿੱਸੇ ਨੂੰ ਰੋਈ ਜਾ, ਜਿਹੜਾ ਕੰਮ ਕੀਤਾ ਨਾ ਉਹਦਾ ਨਾ ਅਫਸੋਸ ਕਰੀ ਕਿਤੇ ਮਾਸਾ ਨੂੰ।
ਸੂਟ ਦੇ ਦਵਾਂ ਆਪਣਾ ਇੱਕ ਦੋ, ਤੂੰ ਲੈ ਕੇ ਨਹੀਂ ਆਈ ਨਾਲ।
ਸੂਟ ਦੇ ਦੋ ਉਹਨੂੰ, ਆਉਣ ਦਾ ਚਾਅ ਹੀ ਤੇ ਸੂਟ ਨਹੀਂ ਲਿਆ ਸਕਦੀ ਉਹ?
ਉਹ ਚੱਲ ਕੋਈ ਗੱਲ ਨਹੀਂ, ਤੁਹਾਡਾ ਆ ਜਾਣਾ ਮੈਨੂੰ।
ਨਾਲ ਮੇਰੀ ਗੱਲ ਸੁਣ, ਉਹਨੂੰ ਸੂਟ ਵੀ ਲੈ ਕੇ ਦਿੰਦਾ, ਐਡਾ ਚਾਅ ਹੀ ਤੈਨੂੰ। ਭਰਾਵਾ ਆਹ ਜੋੜੇ ਤੇਰੇ ਗਾੜੀ ਹੱਥ, ਮੇਰੀ ਗੁੱਤ ਨਾ ਪਟਾਈ ਮੰਮੀ ਕੋਲੋਂ। ਮੰਮੀ ਤੇ ਅੱਗੇ ਨਹੀਂ ਮੈਨੂੰ ਛੱਡਣ ਦੀ ਕਿ ਤੂੰ ਵੀ ਭੂਏ ਚੜਾਇਆ ਸੀ।
ਉਹ ਚੱਲ ਇੱਕ ਅੱਧਾ ਹੀ ਦੇ ਦੋ।
ਪਤਾ ਨਹੀਂ ਕਿੱਦਾਂ ਇਹਨਾਂ ਦਿਲ ਕੱਢ ਲੈਂਦੇ ਆ, ਆਪਣੇ ਮਾਪਿਆਂ ਨੂੰ ਛੱਡ ਕੇ ਭੱਜ ਪੈਂਦੇ ਆ।
ਰਮਨ, ਬੜਾ ਸਿਰ ਸੁੱਟਿਆ, ਕੀ ਹੋਇਆ ਵਾ?
ਕੱਖ ਨਹੀਂ ਹੋਇਆ ਮੈਨੂੰ।
ਮੰਮੀ, ਕੀ ਗੱਲ ਹੋਈ ਆ?
ਬੋਲਦੀ ਨਹੀਂ।
ਸੰਦੀਪ, ਮੰਮੀ ਤੇ ਬੋਲਦੀ ਨਹੀਂ ਆ।
ਵੇ ਕੀ ਬੋਲਾਂ ਮੈਂ, ਮੈਂ ਬੋਲਣ ਜੋਗੀ ਰਹੀ ਨੀ ਗੀ।
ਹਾਂਜੀ।
ਕੀ ਗੱਲ ਹੋਈ ਮੰਮੀ ਨੂੰ?
ਗੱਲ ਕੋਈ ਵੀ ਨਹੀਂ ਹੋਈ।
ਇੱਥੇ ਬਹਿ ਜਾ।
ਨਹੀਂ ਦੱਸ ਦੇ, ਹੋਈ ਕਿਉਂ ਨੀ ਗੀ? ਜੋ ਕੁਝ ਹੋਇਆ ਦੱਸ। ਕਿੰਨਾ ਚਿਰ ਲੁਕਾ ਰੱਖਣਾ, ਪਤਾ ਤੇ ਇਹਨਾਂ ਨੂੰ ਲੱਗਣਾ ਹੀ ਆ।
ਮੰਮੀ, ਤੁਸੀਂ ਕਿਉਂ ਬਿਮਾਰ ਹੋਣਾ ਵਾ?
ਨਹੀਂ ਬਿਮਾਰ ਤੇ ਮੈਂ ਹੋ ਹੀ ਗਈ ਆ। ਗੱਲ ਕਾਹਦੀ ਹੋਣੀ ਆ? ਮੁੰਡਾ ਤੁਹਾਡਾ ਡੋਲਾ ਲੈ ਆਇਆ ਜੇ, ਪਤਾ ਨਹੀਂ ਕਿੱਥੋਂ ਕੁੜੀ ਲੈ ਆਇਆ ਸੀ, ਤੇਰੀ ਨੂੰਹ ਆ। ਹਾਂ ਜੇ ਅੰਦਰ ਬਾਲ ਕੇ ਬੈਠਾ।
ਕੁੜੀ ਲੈ।
ਕੁੜੀ ਲੈ।
ਰਮਨ, ਕਿੱਦਾਂ ਦੀਆਂ ਗੱਲਾਂ ਕਰਨ ਡਈ ਤੂੰ?
ਜੋ ਵੀ ਮੈਂ ਗੱਲਾਂ ਕਰਨ ਡਈ ਆ ਨਾ, ਮੈਂ ਸੱਚ ਹੀ ਕਰਨ ਡਈ ਆ। ਜਾ ਕੇ ਵੇਖ ਲਓ ਤੇ ਨਾਲੇ ਪੁੱਛ ਲਓ ਉਹਨੂੰ ਵੀ ਕੀ ਨਖੱਤਿਆ ਚੰਦ ਚਾੜਿਆ ਈ ਉਹ।
ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਉਹਦੇ ਲੱਛਣ ਨਹੀਂ ਠੀਕ ਹੈਗੇ, ਤੁਸੀਂ ਕਿੱਥੇ ਮੰਨਦੇ ਤੁਸੀਂ?
ਚਲੋ ਹੁਣ ਜੋ ਹੋਣਾ ਹੋ ਗਿਆ, ਹੁਣ ਚੁੱਪ ਕਰ ਜਾਓ। ਕਿਉਂ ਲੋਕਾਂ ਨੂੰ ਸੁਣਾਉਣਾ ਵਾ?
ਚੋਰੀ
ਨਹੀਂ, ਚੁੱਪ ਕਿੱਦਾਂ ਕਰ ਜੀਏ? ਆ ਕੰਮ ਕਰਨ ਵਾਲੇ ਆ?
ਸਿਰ 'ਚ ਸਵਾਹ ਪਵਾਤੀ ਨਖੱਤੇ ਨੇ। ਬਥੇਰਾ ਵੱਡਿਆ ਸੀ, ਰਿਸ਼ਤੇ ਬਥੇਰੇ ਆਉਣ ਡੇ ਚੰਗੇ ਚੰਗੇ। ਕੀ ਪਤਾ ਦਲਜੀਤ ਅੱਗਾ ਪਿੱਛਾ ਹੈਗਾ ਉਹਦਾ ਕਿ ਨਹੀਂ, ਜਿਹਨੂੰ ਸ਼ਰਮ ਨਾ ਹਜਾ ਨਾਲ ਆ ਗਈ ਆ ਮੂੰਹ ਚੁੱਕ ਕੇ।
ਹੁਣ ਮੰਮੀ ਉਹਨੂੰ ਘਰੋਂ ਕੱਢ ਦੇਣਾ ਵਾ ਜੇ ਆ ਹੀ ਗਈ ਆ ਤੇ।
ਨਹੀਂ ਕਿੱਦਾਂ ਰੱਖਣਾ ਹੋਰ ਉਹਨੂੰ ਘਰ ਹੁਣ?
ਚੋਰੀ ਤੇ ਮੇਰੇ ਕੋਲ ਪੈਸੇ ਦਿੰਦੀ ਰਹੀ ਉਹਨੂੰ ਲੈ ਲੈ ਕੇ।
ਨਹੀਂ, ਮੈਨੂੰ ਤੇ ਇਹ ਨਹੀਂ ਪਤਾ ਉਹਦੇ ਕੋਲ ਪੈਸੇ ਕਿੱਥੋਂ ਆਏ ਨੇ, ਪੈਸੇ ਕਿੱਦਾਂ ਲਾਏ ਉਹਨੇ।
ਮੈਨੂੰ ਕੀ ਪਤਾ ਸੀ। ਵੇ ਮੈਨੂੰ ਲੱਗਦਾ ਜਿੱਦਣ ਪੰਜ ਹਜ਼ਾਰ ਖੜਿਆ ਸੀ ਨਾ, ਉਹੋ ਹੀ ਕੰਮ ਕਰਨ ਗਿਆ ਸੀ ਉਹ।
ਉਹ ਮੰਮੀ, ਕੋਰਟ ਮੈਰਿਜ ਪੰਜ ਹਜ਼ਾਰ ਨਹੀਂ ਹੁੰਦੀ, ਘੱਟੋ ਘੱਟ ਪੰਜਾਹ ਸੱਠ ਹਜ਼ਾਰ ਰੁਪਇਆ ਲੱਗਦਾ ਵਾ।
ਬਾਹਰ ਵੀ ਪਤਾ ਕਰ ਲੋ ਆੜਤੀਏ ਕੋਲ, ਉੱਥੋਂ ਇਹਨਾਂ ਚੁੱਕ ਕੇ ਨਖੱਤਾ ਲਾਇਆ ਹੋਵੇ, ਕਣਕ ਤੁਹਾਡੀ ਉੱਥੇ ਹੀ ਕੱਟੀ ਜਾਵੇ।
ਉਹਨੂੰ ਬਾਹਰ ਤੇ ਲਿਆ ਸੰਦੀਪ, ਦੋਵਾਂ ਨੂੰ ਬਾਹਰ ਲੈ ਗਿਆ ਉਹਨਾਂ ਨੂੰ।
ਹੁਣ ਉਹਨੇ ਵਿਆਹ ਕਰਾ ਲਿਆ ਵਾ।
ਉਹਨੇ ਕਿੱਥੇ ਬਾਹਰ ਆਉਣਾ, ਉੱਥੇ ਹੀ ਜਾਓ ਪਿਓ ਪੁੱਤ ਕਰਕੇ ਆਓ ਗੱਲ।
ਚੱਲ ਮੈਂ ਪੁੱਛਦਾ ਉਹਨੂੰ।
ਆ ਬੇੜਾ ਗਰਕ ਦੇਣੀ ਸੀ ਇਹਨੇ ਤਾਂ ਸਾਡਾ ਜੀਣਾ ਹਰਾਮ ਕਰ ਛੱਡਿਆ ਨਖੱਤੇ ਨੇ।
ਚਲੋ ਆ ਜਿਹੜੀ ਚੱਲੀਏ।
ਇਹੋ ਜਿਹਾ ਨਾ ਹੀ ਜੰਮਦਾ ਕਿਤੇ। ਕੀ ਸੰਦੀਪ, ਟੈਨਸ਼ਨ ਕਿਉਂ ਨਹੀਂ ਹੈਗੀ?
ਚਲ ਮੰਮੀ, ਤੁਸੀਂ ਨਾ ਟੈਨਸ਼ਨ ਲਓ ਹੁਣ।
ਕਿੱਦਾਂ ਰੀਝਾਂ ਸੀ ਇਹਦਾ ਵਿਆਹ ਕਰਾਂਗੇ, ਇਦਾਂ ਕਰਾਂਗੇ, ਆਹ ਮਿੱਟੀ ਪਲੀਤ ਕਰਤੀ ਇਹਨੇ ਤੇ।
ਹੁਣ ਜਦੋਂ ਉਹਨੇ ਵਿਆਹ ਹੀ ਕਰਾ ਲਿਆ, ਹੁਣ ਕੀ ਕਰ ਸਕਦੇ ਆ?
ਆਂਢ ਗੁਆਂਢ ਕੀ ਕਹੂਗਾ? ਲੋਕਾਂ ਤਮਾਸ਼ਾ ਵੇਖਣ ਆਉਣਾ ਹੀ ਸਾਡੇ ਘਰ ਵੀ ਮੁੰਡਾ ਤੁਹਾਡਾ ਕੁੜੀ ਕੱਢ ਲਿਆਇਆ ਵਾ।
ਉਹਨੇ ਤੇ ਨਹੀਂ ਨਾ ਉਹਨੇ ਤੇ ਨਹੀਂ ਨਾ ਸੋਚਿਆ ਸਾਡੇ ਬਾਰੇ।
ਉਹਨੂੰ ਸੋਚਣ ਦੀ ਕੀ ਲੋੜ ਸੀ? ਨਹੀਂ ਉਹਨੂੰ ਮਾਂ ਪਿਓ ਦਾ ਪਿਆਰ ਭੁੱਲ ਗਿਆ, ਉਹੋ ਹੀ ਚੰਗੀ ਲੱਗਣ ਡੈ ਪਈ ਉਹਨੂੰ।
ਚੱਲ ਮੰਮੀ ਆ ਜਾਓ, ਡੈਡੀ ਕਿਤੇ ਜ਼ਿਆਦਾ ਨਾ ਬੋਲਣ।
ਬੋਲਦੇ ਰਹਿਣ ਦੇ ਡੈਡੀ ਨੂੰ।
ਆ ਜਾਓ ਤੁਸੀਂ ਵੀ।
ਡੈਡੀ ਨੇ ਇਹਨੂੰ ਸਿੱਧੇ ਕਰਨਾ ਵਾ। ਇਹਦਾ ਬੇੜਾ ਬਹਿ ਜੇ ਨਹੀਂ ਨਖੱਤੇ ਦਾ। ਵੇਖ ਕੀ ਰੰਗ ਵਿਖਾਲਣ ਡਿਆ ਸਾਨੂੰ।
ਉਹ ਲਵਲੀ, ਆਹ ਕੀ ਕੀਤਾ ਈ ਤੂੰ?
ਦੱਸ ਹੀ ਦਿੱਤਾ ਹੋਣਾ ਮੰਮੀ ਨੇ ਤੁਹਾਨੂੰ।
ਕੋਈ ਮਾੜੀ ਮੋਟੀ ਸ਼ਰਮ ਕਰ ਲੈਂਦਾ ਤੂੰ ਆਹ ਕੰਮ ਕਰਨ ਤੋਂ ਪਹਿਲਾਂ।
ਕੁੜੀਏ, ਤੇਰਾ ਕਿਹੜਾ ਪਿੰਡ ਪੀੜ ਵਾ? ਕਿੱਥੋਂ ਦੀ ਆ ਤੂੰ?
ਉਹ ਤੁਸੀਂ ਕੀ ਲੈਣਾ ਪਿੰਡ ਕੋਈ ਯਾਰ?
ਲੈਣਾ ਨਹੀਂ ਆ?
ਐਵੇਂ ਉਹ ਗੱਲ।
ਅਗਲਿਆਂ ਦੀ ਇੱਜ਼ਤ ਤੂੰ ਲਾਇਆ।
ਵੇਖ, ਹਜੇ ਹਟਣ ਡਿਆ ਡੈਡੀ, ਵੇਖ ਭਲਾ।
ਉਹ ਤੂੰ ਉਹਦੇ ਵਿੱਚ ਨਾ ਹੀ ਬੋਲ ਹਾਂ।
ਕਿਹੜੀ ਗੱਲੋਂ ਨਾ ਬੋਲ ਮੈਂ?
ਆਹ, ਜਿੰਨਾ ਤੇਰਾ ਇੱਥੇ ਹਿੱਸਾ ਵਾ ਨਾ, ਓਨਾ ਮੇਰਾ ਵੀ ਹੈਗਾ ਵਾ।
ਲਵਲੀ, ਕਿਹੜੇ ਜਾਇਦਾਦ ਦੀ ਗੱਲ ਕਰਦਾ ਤੂੰ? ਜਿੱਦਾਂ ਦਾ ਤੂੰ ਕੰਮ ਕੀਤਾ ਨਾ, ਮੈਂ ਸਾਰੀ ਜਾਇਦਾਦ ਇਹਨੂੰ ਦੇ ਦੇਣੀ ਹੈ ਦਲਜੀਤ ਨੂੰ।
ਐਵੇਂ ਦੇ ਦੇਣੀ ਆ?
ਮੈਂ ਤੈਨੂੰ ਬੇਦਖਲ ਕਰ ਦੇਣਾ। ਕੁੜੀਏ, ਤੂੰ ਦੱਸ, ਤੇਰੇ ਪਿਓ ਦਾ ਕੀ ਨਾਮ ਆ?
ਉਹ ਹੈ ਨਹੀਂ ਉਹਦਾ ਪਿਓ ਕੋਈ ਵੀ, ਠੀਕ ਆ ਨਾ?
ਤੇ ਤਾਂ ਇਹ ਕੰਮ ਕੀਤਾ ਤੂੰ, ਪਿਓ ਹੈ ਨਹੀਂ ਉਹਦਾ ਤੇ।
ਤੋ ਜੇ ਪਿਓ ਹੈ ਨਹੀਂ, ਭਰਾ ਮਾਂ ਕੋਈ ਨਹੀਂ ਹੈ ਤੇਰਾ?
ਉਹ ਕੱਲਾ ਭਰਾ ਤੇ ਉਹਦੀ ਮੰਮੀ ਆ ਰਹਿੰਦੇ ਘਰ 'ਚ, ਠੀਕ ਆ ਨਾ? ਆਹੋ।
ਤੇ ਫਿਰ ਬਹੁਤ ਚੰਗਾ ਕੰਮ ਕੀਤਾ ਤੂੰ, ਉਹਦਾ ਪਿਓ ਹੈ ਨਹੀਂ ਤੇ।
ਤਾਂ ਤੁਸੀਂ ਉਦਾਂ ਕਰ ਦੇਣਾ ਸੀ ਤੁਹਾਨੂੰ ਕਹਿੰਦਾ ਤੇ।
ਤੂੰ ਦੱਸਦਾ ਤੇ ਸਹੀ।
ਆ ਦੱਸਦਾ ਸਹੀ।
ਤੂੰ ਮੇਰੇ ਨਾਲ ਹੀ ਨਾਲ ਲੈ ਲੈਂਦਾ।
ਸਿਰ ਦੇ ਵਾਲਾਂ ਨੂੰ ਪੈਂਦੇ ਗਾੜੀਆਂ ਤੁਸੀਂ।
ਉਹ ਮੇਰੀ ਗੱਲ ਸੁਣ ਲਾ, ਇਹ ਜਿੱਥੋਂ ਦੀ ਹੈਗੀ ਆ, ਇਹਨੂੰ ਛੱਡ ਗਿਆ।
ਓਏ ਅਸੀਂ ਡੈਡੀ ਵਿਆਹ ਕਰਾ ਲਿਆ ਵਾ, ਠੀਕ ਆ ਨਾ?
ਵਿਆਹ ਕਰਾ ਲਿਆ ਤੂੰ?
ਹੁਣ ਇਹਨੇ ਇੱਥੇ ਰਹਿਣਾ ਵਾ।
ਉਹ ਕੋਰਟ ਮੈਰਿਜ ਕਰਾ ਕੇ ਆਇਆ ਡੈਡੀ ਇਹ।
ਆਹ।
ਕੁੜੀਏ, ਆਪਣੇ ਘਰਦਿਆਂ ਦਾ ਨੰਬਰ ਦੇ ਤੇ ਮੈਂ ਉਹਨਾਂ ਨੂੰ ਫੋਨ ਕਰਾਂ, ਤੈਨੂੰ ਮੈਂ ਛੱਡ ਗਿਆ ਵਾ, ਤੂੰ ਹੈ ਕਿੱਥੋਂ ਦੀ ਆ?
ਉਹ ਪਿਓ ਹੋ ਕੇ ਮਰਾਉਣਾ ਵਾ ਤੂੰ ਮੈਨੂੰ?
ਮੈਂ ਚਪੇੜ ਮਾਰੂੰਗਾ ਤੇਰੇ ਮੂੰਹ ਤੇ, ਬੋਲਦਾ ਅੱਗੇ। ਉਹਨਾਂ ਦੀ ਕੁੜੀ ਕੱਢ ਲਿਆਇਆ ਤੇ ਇੱਥੇ ਆਣ ਕੇ ਫੇਰ ਵੀ ਕਹਿਣ ਡਿਆ।
ਉਹ ਜਾਓ ਭਰਾ, ਆਪਣਾ ਕੰਮ ਕਰੋ ਜਾ ਕੇ, ਜੋ ਹੋਣਾ ਸੀ ਨਾ ਉਹ ਤੇ ਹੋ ਗਿਆ ਵਾ।
ਉਹ ਡੈਡੀ, ਇਹਨੂੰ ਨਹੀਂ ਸ਼ਰਮ ਹੈਗੀ ਮਾੜੀ ਮੋਟੀ ਵੀ ਇਹਨੂੰ।
ਆਹ।
ਦਲਜੀਤ, ਇਹਨੂੰ ਬੇਦਖਲ ਕਰ ਦਿੰਦੇ ਆ।
ਐਦਾਂ ਕਿਦਾਂ ਬੇਦਖਲ ਕਰ ਦੋਗੇ ਤੁਸੀਂ?
ਉਹ ਕੁੜੀਏ, ਤੂੰ ਇਹ ਚ ਵੇਖ ਕੀ ਲਿਆ ਵਾ? ਬਸ ਟੌਰ ਟੱਪਾ ਵੇਖਿਆ ਨਾ, ਪੱਲੇ ਤੇ ਕੱਖ ਨਹੀਂ ਹੈਗਾ ਇਹਦੇ, ਕੋਈ ਕੰਮ ਨਹੀਂ ਕਰਦਾ ਇਹ।
ਸਾਰਾ ਦਿਨ ਫਿਰ ਕੇ ਆ ਜਾਂਦਾ ਸ਼ਹਿਰੋਂ।
ਉਹ ਮੈਂ ਤੈਨੂੰ ਅੱਗੇ ਵੀ ਆਖਿਆ ਵਾ ਨਾ, ਹਿੱਸਾ ਮੇਰਾ ਵੀ ਬਣਦਾ ਵਾ ਇੱਥੇ।
ਤੈਨੂੰ ਮੈਂ ਦਵਾਂ ਐਸਾ ਤੈਨੂੰ?
ਹਿੱਸੇ ਨੂੰ ਰੋਈ ਜਾ, ਜਿਹੜਾ ਕੰਮ ਕੀਤਾ ਨਾ ਉਹਦਾ ਨਾ ਅਫਸੋਸ ਕਰੀ ਕਿਤੇ ਮਾਸਾ ਨੂੰ।
ਉਹ ਜਿਹੜਾ ਕੰਮ ਹੋਣਾ ਸੀ ਨਾ ਉਹ ਤੇ ਹੋ ਗਿਆ ਵਾ, ਠੀਕ ਆ ਨਾ? ਐਵੇਂ ਨਾ ਡਿੰਗੀ ਜਾਓ, ਸਾਡੇ ਸਿਰ ਨਹੀਂ ਹੋ ਖਲੋ ਗਏ ਹੁਣ।
ਇਹਨੂੰ ਨਹੀਂ ਲੱਗਣੀ ਇਹਨੂੰ ਮਾਸਾ ਇਹਨੂੰ।
ਓਏ ਦਲਜੀਤ, ਤੂੰ ਏਦਾਂ ਕਰ, ਇਹਦੇ ਮਾਂ ਪਿਓ ਦਾ ਲੈ ਨੰਬਰ ਕੋਈ ਤੇ ਇਹਨੂੰ ਛੱਡ ਆਈਏ।
ਉਹ ਨੰਬਰ ਇਹਨੇ ਦੇਣਾ, ਕਿਹਨੇ ਦੇਣਾ ਵਾ? ਦੇ ਨੰਬਰ ਲੈ।
ਉਹ ਦਲਜੀਤ, ਇਹਦਾ ਨੰਬਰ ਲੈ ਕੇ ਕੀ ਕਰੇਗਾ ਤੂੰ? ਮੈਂ ਤਾਂ ਲੋਕਾਂ ਦੇ ਫੈਸਲੇ ਕਰਾਉਂਦਾ ਹੁੰਦਾ ਸੀ, ਇਹਨਾਂ ਤੇ ਮੇਰੀ ਮਿੱਟੀ ਪੁੱਟ ਕੇ ਰੱਖਤੀ ਐ ਇਸ ਮੁੰਡੇ ਨੇ ਤੇ।
ਡਰ ਜੀ, ਇਹਨੂੰ ਸ਼ਰਮ ਮਾਸਾ ਨਹੀਂ ਹੈਗੀ, ਛੱਡੋ ਇਹਨੂੰ ਪਰਾਂ ਦਾ।
ਮੇਰੀ ਗੱਲ ਸੁਣ ਲਾ, ਜਿੱਥੋਂ ਲੈ ਨਾ ਇਹਨੂੰ ਉੱਥੇ ਛੱਡਿਆ।
ਉਹ ਇਹਨੇ ਇੱਥੇ ਰਹਿਣਾ ਵਾ ਹੁਣ, ਹੁਣ ਨਹੀਂ ਜਾਣਾ ਕਿਤੇ ਵੀ।
ਮਾਰ ਮਾਰ ਜੁੱਤੀਆਂ ਤੇ ਤੇਰਾ ਧੂੰ ਕੱਢ ਦੂੰਗਾ ਤੇਰਾ, ਤੈਨੂੰ ਮੈਂ ਦੱਸਦਾ।
ਹਾਂ।
ਵੇਖ ਲਓ, ਸਾਰੇ ਕਿੱਦਾਂ ਦੁਆਲੇ ਹੋਂਦੇ ਆ, ਕਿੰਨੀ ਬੇਇੱਜ਼ਤੀ ਕਰਕੇ ਜਾਂਦੇ ਆ ਵੀ।
ਉਹ ਇਹਨਾਂ ਸਾਰਿਆਂ ਦਾ ਚਾਅ ਲੱਥ ਗਿਆ ਵਾ ਹੁਣ ਬੋਲ ਕੇ, ਠੀਕ ਆ ਨਾ? ਚਲ ਗਿਆ ਕਿ ਨਹੀਂ ਹੁਣ ਠੰਡਾ ਹੋ ਕੇ? ਇਹਨਾਂ ਨੂੰ ਪਤਾ ਵਾ ਵਿਆਹ ਕਰਾ ਲਿਆ ਇਹਨਾਂ ਨੇ।
ਹੈ ਤੇ ਸਹੀ ਆ, ਪਰ ਇਹਨਾਂ ਨੇ ਰੋਜ਼ ਦਿਹਾੜੀ ਗੱਲਾਂ ਕਰਿਆ ਕਰਨੀਆਂ ਵਾ।
ਉਹ ਨਹੀਂ ਕਰਦੇ ਤੈਨੂੰ ਕਿਤੇ ਵੀ ਗੱਲਾਂ।
ਤੁਸੀਂ ਇੱਕ ਦਿਨ ਨਾ ਸੁਣੋ ਵੀ ਇੱਕੋ ਦਿਨ ਹੀ ਕਰਨੀਆਂ ਇਹਨਾਂ ਨੇ।
ਕੁਛ ਨਹੀਂ ਗਾ ਹੋਣਾ, ਜੋ ਹੋਣਾ ਸੀ ਉਹ ਹੋ ਗਿਆ ਵਾ।
ਕੀ ਹੋ ਗਿਆ ਵਾ ਸੱਚੀ? ਟੈਨਸ਼ਨ ਦੇ ਵਿੱਚ ਪਾਇਆ ਵਾ ਤੁਸੀਂ।
ਯਾਰ ਟੈਨਸ਼ਨ ਕਾਹਦੀ ਆ ਦੱਸ, ਘਰ ਹੀ ਬੈਠੀ ਆ ਤੂੰ।
ਕਿੰਨੀਆਂ ਕਿੰਨੀਆਂ ਤੇ ਤੁਹਾਨੂੰ ਗੱਲਾਂ ਸੁਣਾ ਕੇ ਜਾਂਦੇ ਆ।
ਓਏ ਉਹਨਾਂ ਸੁਣਾਉਣੀਆਂ ਹੀ ਅਜੇ, ਹੋਰ ਹਾਰ ਪਾਉਣੀ ਉਹਨਾਂ ਨੇ ਗਲਾਂ 'ਚ।
ਚਲੋ ਠੀਕ ਵਾ। ਮੇਰੀ ਗੱਲ ਸੁਣੋ, ਮੈਂ ਤੇ ਛੇਤੀ ਛੇਤੀ ਵਿੱਚ ਕੱਪੜੇ ਵੀ ਨਹੀਂ ਘਰੋਂ ਲਿਆਂਦੇ ਤੇ ਸੂਟ ਇਹੀ ਆ, ਹੁਣ ਦੱਸੋ ਮੈਂ ਕੀ ਕਰਾਂ?
ਉਹ ਕੋਈ ਗੱਲ ਨਹੀਂ, ਭਾਬੀ ਦੇ ਤੈਨੂੰ ਆ ਜਾਣੇ ਆ ਤੇ ਮੈਂ ਜਾਣਾ ਉਹਦੇ ਵੱਲ, ਆਪੇ ਤੈਨੂੰ ਦਿੰਦੀ ਆ ਕੱਢ ਕੇ।
ਵੇਖ ਲਓ ਪੁੱਛ ਕੇ, ਉਹਨਾਂ ਨੇ ਵੀ ਗੱਲਾਂ ਹੀ ਕਰਨੀਆਂ ਵਾ, ਉਹਨਾਂ ਕਿਹੜਾ ਉਸੇ ਵੇਲੇ ਕੱਢ ਕੇ ਦੇ ਦੇਣੇ ਆ।
ਉਹ ਨਹੀਂ ਕਰਦੇ, ਕੋਈ ਗੱਲ ਨੀ, ਮੈਂ ਪੁੱਛ ਕੇ ਤੈਨੂੰ ਦੱਸਣਾ ਵਾ।
ਹੱਦ ਹੀ ਹੋਈ ਆ ਵੀ। ਮੈਂ ਇਹਨਾਂ ਨੂੰ ਪਹਿਲਾਂ ਹੀ ਕਿਹਾ ਸੀ ਵੀ ਇਹ ਵਾਲਾ ਕੰਮ ਨਾ ਕਰੀਏ, ਤੁਸੀਂ ਆਪਣੇ ਘਰ ਸਲਾਹ ਕਰ ਲਓ ਤੇ ਅਸੀਂ ਆਪਣੇ ਕਰ ਲੈਨੇ ਆ, ਪਰ ਨਾ, ਮਰਜ਼ੀ ਤਾਂ ਇਹਨਾਂ ਨੇ ਆਪਣੀ ਕੀਤੀ ਹੈ। ਹੁਣ ਇਹੀ ਕੁਛ ਹੋਣਾ ਸੀ। ਹੁਣ ਇੱਕ ਦਿਨ ਨਹੀਂ, ਇਹ ਰੋਜ਼ ਦਿਹਾੜੀ ਗੱਲਾਂ ਸੁਣਨੀਆਂ ਪੈਣੀਆਂ ਤੁਹਾਨੂੰ।
ਭਾਬੀ ਕੀ ਡੇ ਕਰਨਾ?
ਕੁਝ ਨੀ, ਸਫਾਈ ਕਰਨ ਦੀ ਸੀ।
ਤੇ ਤੁਸੀਂ ਇਦਾਂ ਕਰੋ, ਉਹਨੂੰ ਸੂਟ ਦੇ ਦਿਓ ਆਪਣਾ ਇੱਕ ਦੋ, ਉਹ ਲੈ ਕੇ ਨਹੀਂ ਆਈ ਨਾਲ।
ਸੂਟ ਦੇ ਦੋ ਉਹਨੂੰ, ਆਉਣ ਦਾ ਚਾਅ ਸੀ ਤੇ ਸੂਟ ਨਹੀਂ ਲਿਆ ਸਕਦੀ ਉਹ?
ਉਹ ਚੱਲ ਕੋਈ ਗੱਲ ਨਹੀਂ, ਤੁਹਾਡਾ ਆ ਜਾਣਾ ਮੈਨੂੰ।
ਨਾਲ ਮੇਰੀ ਗੱਲ ਸੁਣ, ਉਹਨੂੰ ਸੂਟ ਵੀ ਲੈ ਕੇ ਦਿੰਦਾ, ਐਡਾ ਚਾਅ ਸੀ ਤੈਨੂੰ। ਭਰਾਵਾ ਆ ਜੋੜੇ ਤੇਰੇ ਗਾੜੀ ਹੱਥ, ਮੇਰੀ ਗੁੱਤ ਨਾ ਪਟਾਈ ਮੰਮੀ ਕੋਲੋਂ। ਮੰਮੀ ਤੇ ਅੱਗੇ ਨੀ ਮੈਨੂੰ ਛੱਡਣ ਦੀ ਕਿ ਤੂੰ ਹੀ ਭੂਏ ਚੜਾਇਆ ਸੀ।
ਉਹ ਚੱਲ ਇੱਕ ਅੱਧਾ ਹੀ ਦੇ ਦੋ।
ਉਹਨੇ ਤੇ ਮੈਨੂੰ ਘਰੋਂ ਕੱਢ ਦੇਣਾ ਵਾ। ਤੁਸੀਂ ਤੇ ਗਾਲਾਂ ਖਾਣੀਆਂ ਖਾਣੀਆਂ, ਨਾਲ ਮੈਨੂੰ ਵੀ ਖਵਾਉਣ ਡੇ ਆ।
ਉਹ ਨਹੀਂ ਕਹਿੰਦੀ ਮੰਮੀ ਤੈਨੂੰ ਕੁਛ ਵੀ।
ਜਾ ਕੇ ਤੇ ਮੰਮੀ ਕੋ ਵਰੀ ਲੈ ਲਾ, ਮੇਰੇ ਕੋਲ ਨੀ ਕੋਈ ਵੀ ਸੂਟ ਹੈਗਾ। ਮੂੰਹ ਚੁੱਕਿਆ ਤੇ ਮੇਰੇ ਵੱਲ ਭੱਜ ਆਇਆ ਵਾ, ਸੂਟ ਦੇ ਦੇ। ਮੰਮੀ ਤੇ ਅੱਗੇ ਸੌ ਸੌ ਗੱਲ ਕਰਨ ਡੇ ਮੈਨੂੰ ਕਿ ਤੂੰ ਹੀ ਭੂਏ ਚੜਾਇਆ ਸੀ ਇਹਨੂੰ।
ਮੰਮੀ, ਉਹ ਦੀਦੀ ਲੱਭਣੇ ਡੇ, ਕਿੱਥੇ ਗਏ ਆ?
ਹਾਂ। ਉਹ ਸੂਟ ਸੀਣੇ ਦੇਣ ਗਈ ਸੀਗੀ।
ਅੱਡੇ ਤੇ?
ਆਹੋ, ਆਂਦੀ ਮੈਂ ਦੇ ਆਵਾਂ।
ਮੈਂ ਤੇ ਅੱਡੇ ਤੋਂ ਆਇਆ, ਮੈਨੂੰ ਤਾਂ ਲੱਭੇ ਨਹੀਂ ਕਿਤੇ।
ਅੱਛਾ, ਪਤਾ ਨੀ ਉਹਨਾਂ ਦੇ ਘਰ ਹੋਏਗੀ ਜੇ ਮਸ਼ੀਨ ਵਾਲਿਆਂ ਦੇ।
ਔਰ ਮੰਮੀ, ਮੇਰੀ ਗੱਲ ਸੁਣੋ, ਤੁਸੀਂ ਨਾ ਨਾਲ ਚੱਲ ਜਿਆ ਕਰੋ, ਤੁਹਾਨੂੰ ਪਤਾ ਸਮਾਂ ਕਿੱਦਾਂ ਦਾ ਵਾ।
ਹਾਂ। ਨਾਲ ਭਰਾਵਾ ਉਹ ਮੈਂ ਆਂਦੀ ਵੀ ਤੇਰੇ ਕੋਲ ਤੁਰਿਆ ਜਾਂਦਾ ਨੀ, ਮੈਂ ਤੈਨੂੰ ਕਿੱਥੇ ਧੂਈ ਜਾਵਾਂ।
ਉਹ ਪਰ ਫਿਰ ਵੀ ਮੰਮੀ, ਤੁਹਾਨੂੰ ਪਤਾ ਵਾ ਸਮਾਂ ਕਿੱਦਾਂ ਦਾ।
ਉਹ ਤੇ ਗੱਲ ਤੇਰੀ ਠੀਕ ਆ।
ਸਾਨੂੰ ਤਾਂ ਡਰ ਹੀ ਲੱਗਦਾ ਹੁਣ ਤੇ।
ਪਰ ਆਈ ਨੀ ਅਜੇ, ਘੰਟਾ ਹੋ ਗਿਆ ਗਈ ਨੂੰ ਓਦਾਂ, ਪਤਾ ਨੀ ਕੀ ਕਰਨ ਡਿਆ ਪਈ ਉੱਥੇ।
ਗਏ ਉੱਥੇ ਹੀ ਆ ਨਾ?
ਗਈ ਤੇ ਘਰੋਂ ਸੂਟ ਲੈ ਕੇ ਆ, ਥੈਲੇ ਚ ਲਿਫਾਫੇ ਚ ਸੂਟ ਖੜਿਆ ਵਾ।
ਚਲੋ ਕੋਈ ਗੱਲ ਨਹੀਂ, ਪੰਜ ਦਸ ਮਿੰਟ ਉਡੀਕ ਲੈਣਾ ਮੈਂ, ਨਹੀਂ ਤੇ ਫਿਰ ਮੈਂ ਅੱਡੇ ਤੋਂ ਜਾ ਕੇ ਲੈ ਆਉਣਾ ਵਾ।
ਹੂੰ।
ਕੀ ਪਤਾ ਉਡੀਕਣ ਦੇ ਹੁਣ।
ਆਹੋ, ਏਦਾਂ ਕਰ ਲਈ। ਹੋ ਸਕਦਾ, ਚਲੋ ਏਦਾਂ ਕਰ ਲਈ, ਹੋਰ ਦਸ ਮਿੰਟ ਉਡੀਕ ਲਾ, ਫਿਰ ਆਪ ਜਾ ਕੇ ਲੈ ਆਵੀਂ।
ਆਹੋ, ਕੋਈ ਗੱਲ ਨਹੀਂ, ਮੈਂ ਫਿਰ ਆਪ ਜਾ ਕੇ ਤੇ ਲੈ ਆਉਣਾ।
ਆਹੋ। ਆਹੋ, ਚੰਗਾ।
ਚਲੋ ਠੀਕ ਜੀ।
ਬਹਿ ਜਾਂਦੀਆਂ ਨੇ ਕੁੜੀਆਂ ਜਿੱਥੇ ਗੱਲੀਂ ਬਾਤੀਂ ਪੈ ਜਾਂਦੀਆਂ ਨੇ, ਕੀ ਬੰਦਾ ਕਰੇ। ਆਪਣੀ ਮਰਜ਼ੀ ਨਾਲ ਆਉਂਦੀਆਂ ਨੇ ਫਿਰ। ਆਹ ਮੁੰਡਾ ਵੱਖ ਟੈਨਸ਼ਨ ਲੈਣ ਡਿਆ ਵਾ, ਟੈਨਸ਼ਨ ਤੇ ਮੈਨੂੰ ਆਪ ਨੂੰ ਵੀ ਬੜੀ ਆ, ਪਰ ਮੈਂ ਹੁਣ ਕਰਾਂ ਕੀ? ਹੁਣ ਮੁੰਡੇ ਨੂੰ ਮੈਂ ਕੀ ਦੱਸਾਂ ਵੀ ਉਹਨੂੰ ਤੇ ਦੋ ਘੰਟੇ ਹੋ ਗਏ ਗਈ ਨੂੰ ਘਰੋਂ, ਉਹਨੂੰ ਮੈਂ ਇੱਕ ਘੰਟਾ ਹੀ ਦੱਸਿਆ ਵਾ। ਉਹ ਵੀ ਪਰੇਸ਼ਾਨ ਹੋਣ ਡਿਆ ਵੀ ਤੂੰ ਨਾਲ ਜਾਇਆ ਕਰ, ਨਾਲ ਖੜਦੀਆਂ ਨੇ ਉਹ, ਤੇਰੇ ਕੋਲ ਤੁਰਿਆ ਨੀ ਜਾਣਾ, ਤੂੰ ਕਿੱਦਾਂ ਜਾਣਾ, ਉਹ ਅਜੇ ਆ। ਚਲੋ ਆਪੇ ਫਿਰ ਹੁਣ ਜਾਂਦਾ ਮਗਰ ਲਿਆਉਂਦਾ।
ਲਵਲੀ ਨਾ ਮੇਰੇ ਵੱਲ ਆਇਆ ਸੀ।
ਕੀ ਕਹਿੰਦਾ ਇਹ?
ਕਹਿਣ ਡਿਆ ਸੀ ਭਾਬੀ ਸੂਟ ਦੇ ਕੋਈ ਉਹਨੂੰ।
ਤੂੰ ਦੇ ਦੇਣਾ ਕੋਈ ਨਾ ਕੋਈ ਸੂਟ ਫਿਰ।
ਮੈਂ ਸੂਟ ਕਿੱਥੋਂ ਦੇਣਾ ਸੀ? ਮੈਂ ਮੰਮੀ ਕੋਲ ਗੁੱਤ ਪਟਾਉਣੀ ਆ?
ਉਹ ਕਿਤੇ ਨਹੀਂ ਮੰਮੀ ਕੋ ਕਹਿੰਦੀ ਤੈਨੂੰ।
ਕਿਉਂ ਨਹੀਂ ਕਹਿੰਦੇ ਮੰਮੀ? ਤੁਹਾਨੂੰ ਚੰਗਾ ਭਲਾ ਪਤਾ ਵਾ।
ਜੇ ਹੁਣ ਲੈ ਹੀ ਆਇਆ ਵਾ, ਸੂਟ ਲੈ ਕੇ ਦੇਣੇ ਪੈਣੇ ਉਹਨੇ, ਫਿਰ ਕੀ ਕਰਨਾ ਵਾ?
ਤੇ ਨਹੀਂ ਐਡਾ ਚਾਅ ਹੀ ਇਹਨੂੰ ਆਉਂਦਾ ਤੇ ਸੂਟ ਲੈ ਕੇ ਹੀ ਦਿੰਦਾ ਹਾਂ।
ਇਹ ਉਹਨੂੰ ਚਾਹੀਦਾ ਨਾ ਵੀ ਨਾਲ ਚਾਰ ਸੂਟ ਲੈ ਕੇ ਆਉਂਦੀ, ਜੋ ਪਤਾ ਇਹ ਕੰਮ ਕਰਨ ਲੱਗੀ ਆ ਤੇ।
ਇੱਥੇ ਸੂਟ ਕਿਹਨੇ ਦੇਣੇ ਆ? ਮੈਂ ਤੇ ਕਿਹਾ ਮੰਮੀ ਕੋਲ ਲੈ ਲਾ, ਵਰੀ ਬਣਾ ਕੇ ਦਊ ਮੰਮੀ ਤੈਨੂੰ।
ਸੰਦੀਪ, ਉਹਨੇ ਕੋਈ ਨਾ ਕੋਈ ਤੇ ਪਾਉਣਾ ਹੀ ਆ ਹੁਣ, ਇੱਕ ਤਾਂ ਸੂਟ ਉਹਨੂੰ ਦੇ ਸੁੱਟ।
ਮੇਰੇ ਕੋਲ ਨਹੀਂ ਹੈਗਾ ਸੂਟ।
ਉਹ ਕੋਈ ਗੱਲ ਨਹੀਂ ਮੰਮ,
ਜੇ ਮੰਮੀ ਹਾਂ ਕਰਨਗੇ ਤੇ ਫਿਰ ਮੈਂ ਸੂਟ ਦੇਣਾ, ਨਹੀਂ ਤੇ ਮੈਂ ਨਹੀਂ ਦੇਣਾ ਸੂਟ।
ਮੈਂ ਉਹੀ ਤੈਨੂੰ ਕਹਿਣ ਲੱਗਾ ਨਾ, ਮੰਮੀ ਨੂੰ ਪੁੱਛ ਲੈ, ਮੰਮੀ ਸੂਟ ਮੇਰੇ ਕੋਲ ਲੈਣ ਆਇਆ ਸੀ, ਮੈਂ ਇੱਕ ਸੂਟ ਦੇ ਦਾਂ ਉਹਨੂੰ, ਮੰਗਣ ਡਿਆ ਸੀ।
ਮੰਮੀ ਨੇ ਮੈਨੂੰ ਪੈ ਜਾਣਾ ਉਲਟ। ਉਹਨੇ ਕਹਿਣਾ ਅੱਗੇ ਤੂੰ ਭੂਏ ਚੜਾਇਆ ਸੀ ਉਹਨੂੰ, ਕਹਿ ਦਿੰਦੀ ਨਹੀਂ ਨਾ ਕਿਤੇ ਨਹੀਂ ਜਾਂਦਾ ਉਹ।
ਦੱਸ ਮੈਨੂੰ ਉਹਨੂੰ ਉਹਨਾਂ ਨੂੰ ਕਹੀਏ ਵੀ ਕੀ ਉਹਨੂੰ, ਇਹ ਆਹ ਕੰਮ ਕਰ ਆਇਆ ਵਾ ਨਾ, ਘਰ ਰੱਖਣੀ ਪੈਣੀ ਆ ਹੁਣ, ਕੋਰਟ ਮੈਰਿਜ ਕਰਾ ਕੇ ਆਇਆ ਅਗਲਾ।
ਰੱਖ ਰੱਖਣੀ ਤੇ ਪੈਣੀ ਹੈ ਤੇ ਸੂਟ ਵੀ ਲੈ ਕੇ ਆਉਂਦੀ ਆਪਣੇ। ਮੈਂ ਕਿੱਥੋਂ ਕੱਢ ਕੱਢ ਦੇਈ ਜਾਵਾਂ ਹੁਣ?
ਇਹ ਤੁਹਾਨੂੰ ਚਾਹੀਦਾ ਸੀ ਨਾ। ਪਤਾ ਨਹੀਂ ਕਿੱਦਾਂ ਇਹਨਾਂ ਦਿਲ ਕੱਢ ਲੈਂਦੇ ਆ, ਆਪਣੇ ਮਾਂ ਪਿਓ ਨੂੰ ਛੱਡ ਕੇ ਭੱਜ ਪੈਂਦੇ ਆ।
ਮਾਂ ਦਾ ਵੀ ਨਹੀਂ ਸੋਚਿਆ ਉਹਨੇ।
ਦੱਸਣ ਦੀ ਵੀ ਪਿਓ ਪਿਓ ਵੀ ਨਹੀਂ ਆ।
ਚੱਲ। ਅੱਛਾ, ਪਿਓ ਵੀ ਨਹੀਂ ਆ?
ਆਹੋ, ਪਿਓ ਤੇਰੇ ਸਿਰ ਤੇ ਹੈ ਨਹੀਂ ਆ, ਤੂੰ ਆਹ ਕੰਮ ਕਰਦੀ ਫਿਰਦੀ ਆ।
ਤਾਂ ਹੀ ਤੇ ਉਹਨੇ ਆਹ ਕੰਮ ਕੀਤਾ ਵਾ ਕਿ ਮੈਨੂੰ ਕਿਹੜਾ ਪੁੱਛਣਾ ਕਿਸੇ ਨੇ। ਤੇ ਘਰ 'ਚ ਹੋਰ ਕੌਣ ਕੌਣ ਦੱਸਿਆ ਨਹੀਂ ਉਹਨੇ?
ਮਾਂ ਦੇ ਭਰਾ ਹੀ ਉਹ, ਤੇ ਉਹ ਭਰਾ ਵਿਚਾਰਾ ਕੀ ਬੀਤਦੀ ਹੋਊਗੀ ਉਹਦੇ ਸਿਰ ਤੇ ਹੁਣ ਦੱਸ ਭਲਾ।
ਵਿਚਾਰਾ ਨਾ ਮੁੰਡਿਆਂ 'ਚ ਖਲੋਣ ਜੋਗਾ, ਸਾਰਿਆਂ ਨੂੰ ਥੂ ਥੂ ਕਰਨੀ ਆ।
ਮਾਂ ਰੋਂਦੀ ਹੋਣੀ ਆ ਤੇ ਭਰਾ ਬਾਹਰ ਨਹੀਂ ਨਿਕਲਣ ਜੋਗਾ।
ਮਾਂ ਬਾਰੇ ਸੋਚ ਲੈਂਦੀ, ਕੱਲ ਨੂੰ ਭਰਾ ਦਾ ਵਿਆਹ ਕਰਨਾ, ਉਹਦੇ ਬਾਰੇ ਸੋਚ ਲੈਂਦੀ।
ਉਹ ਸੰਦੀਪ, ਇਹਨੂੰ ਕਹੀਏ ਕੀ ਹੁਣ ਦੱਸ, ਉਹ ਅੱਗੋਂ ਪੈਂਦਾ ਉੱਡ ਕੇ ਉਹਦੇ।
ਨਾ ਇਹ ਕੁਝ ਕਰਦਾ ਵਾ, ਕੀ ਖਵਾਉਣਾ ਤੇ ਕੀ ਉਹਨੂੰ ਪਾਉਣਾ।
ਆਪਣੀ ਮੰਮੀ ਹੁਣੀ ਵੇਖਣੀ, ਆਪਾਂ ਦੱਸ ਕੀ ਕਰੀਏ, ਇੰਨਾ ਸਮਝਾ ਲਿਆ ਵਾ, ਉਹ ਕਹਿੰਦਾ ਮੈਂ ਕਿੱਥੇ ਛੱਡਵਾਂ ਹੁਣ ਇਹਨੂੰ।
ਕੋਈ ਗੱਲ ਨਹੀਂ, ਜੇ ਤੇ ਮੰਮੀ ਕਹਿਣਗੇ ਨਾ ਸੂਟ ਦੇ ਦੇ, ਫਿਰ ਮੈਂ ਦੇਣਾ ਵਾ, ਨਹੀਂ ਤੇ ਮੈਂ ਨਹੀਂ ਦੇਣਾ ਹੈਗਾ।
ਕੋਈ ਗੱਲ ਨਹੀਂ, ਮੰਮੀ ਨੂੰ ਪੁੱਛ ਲੈ, ਇੱਕ ਤਾਂ ਸੂਟ ਦੇ ਸੁੱਟ ਉਹਨੂੰ।
ਮੈਂ ਮੰਮੀ ਨੂੰ ਕਿੱਦਾਂ ਪੁੱਛਾਂ? ਮੰਮੀ ਤੇ ਅੱਗੇ ਬੜੇ ਗੁੱਸੇ ਵਿੱਚ ਵਾ।
ਉਹ ਕਹਿੰਦੀ ਮੇਰੇ ਕੋਲ ਲੈਣ ਆਇਆ ਸੀ, ਜਾਂ ਉਹ ਨਵੇਂ ਲਿਆ ਕੇ ਦੋ ਜਾਂ ਫਿਰ ਮੈਨੂੰ ਦੇਣੇ ਪੈਣੇ ਆ।
ਚਲੋ ਕੋਈ ਗੱਲ ਨਹੀਂ, ਪੁੱਛਦੀ ਆ ਮੈਂ ਮੰਮੀ ਨੂੰ ਕੀ ਕਹਿੰਦੇ ਆ।
ਕਰ ਲੈ ਗੱਲ ਮੰਮੀ ਨਾਲ, ਕਰ ਲੈ ਗੱਲ। ਜੇ ਹੁਣ ਘਰ ਆ ਹੀ ਗਈ ਆ, ਸੂਟ ਤਾਂ ਦੇਣਾ ਹੀ ਪੈਣਾ ਵਾ, ਜਾਂ ਇਹ ਦੇ ਦੇ ਜਾਂ ਮੰਮੀ ਨਵੇਂ ਲਿਆ ਕੇ ਦੇ ਦੇ।
ਫੋਨ ਚੋਂ ਨਿਕਲ ਆਓ ਬਾਹਰ।
ਉਹ ਕੀ ਹੋ ਗਿਆ ਵਾ ਹੁਣ?
ਹੋਣਾ ਕੀ ਆ, ਉਦੋਂ ਤੁਹਾਡੀਆਂ ਦੋ ਦੋ ਘੰਟੇ ਗੱਲਾਂ ਨਹੀਂ ਮੁੱਕਦੀਆਂ ਫੋਨ ਤੇ, ਤੇ ਹੁਣ ਮੇਰੀ ਗੱਲ ਵੀ ਨਹੀਂ ਸੁਣਨ ਦੇ ਲਾਗੇ ਬਹਿ ਕੇ।
ਹਾਂ, ਉਹ ਕੰਮ ਤੇ ਦੱਸ ਹੁਣ।
ਕੰਮ ਕੀ ਹੈ, ਜੇ ਮੈਨੂੰ ਪਹਿਲਾਂ ਪਤਾ ਹੁੰਦਾ ਨਾ ਤੇ ਮੈਂ ਆਉਣਾ ਹੀ ਨਹੀਂ ਸੀ। ਪਹਿਲਾਂ ਤੇ ਗੱਲਾਂ ਹੀ ਬੜੀਆਂ ਵੱਡੀਆਂ ਸੀ ਤੁਹਾਡੀਆਂ, ਮੈਂ ਆਹ ਕਰ ਦੇਣਾ, ਉਹ ਕਰ ਦੇਣਾ ਆ। ਹੁਣ ਤੁਹਾਡੇ ਕੋਲ ਤਾਂ ਘਰ ਦੇ ਸਾਹਮਣੇ ਕੋਈ ਗੱਲ ਵੀ ਨਹੀਂ ਹੁੰਦੀ।
ਉਹ ਘਰ ਦੇ ਸਿੱਧੇ ਮੂੰਹ ਤੇ ਕੂਨ ਨਹੀਂ ਹਟੇ, ਅਜੇ ਦਸ ਕੁ ਦਿਨ ਉਹਨਾਂ ਨੂੰ ਗੁੱਸਾ ਵਾ ਤੇ ਆਪੇ ਹੌਲੀ ਹੌਲੀ ਸਭ ਕੁਝ ਠੀਕ ਹੋ ਜਾਣਾ ਵਾ।
ਉਹ ਜੇ ਕਾਹੇ ਜੋਗੇ ਹੋ ਨਾ, ਉਹਨਾਂ ਦੀ ਜੁੱਤ ਨਹੀਂ ਕੋਈ ਗੱਲ ਕਰ ਜਾਣ। ਜਦੋਂ ਹੈ ਹੀ ਨਹੀਂ ਤੁਹਾਡੇ ਪੱਲੇ ਕੋ ਵੀ ਤਾਂ ਉਹਨਾਂ ਦੇ ਗੱਲਾਂ ਕਰਨੀਆਂ ਹੀ ਆ।
ਤੇ ਹੁਣ ਘਰੋਂ ਬਾਹਰ ਕੱਢਦਾ ਫਿਰ ਉਹਨਾਂ ਨੂੰ।
ਲੈ ਦੱਸ, ਹੁਣ ਤੇਰੇ ਸਾਹਮਣੇ ਕਿਹਾ ਤਾਂ ਹੈਗਾ ਉਹਨਾਂ ਨੂੰ ਵੀ ਹਿੱਸਾ ਮੇਰਾ ਵੀ ਬਣਦਾ ਵਾ ਇੱਥੇ।
ਕੀ ਕਿਹਾ ਵਾ? ਕੱਲ ਪਰਸੋਂ ਦੀ ਮੈਂ ਰੌਲਾ ਪਾਈ ਜਾਣ ਡਈ ਆ ਵੀ ਕਿੰਨੇ ਦਿਨ ਹੋ ਗਏ ਮੈਨੂੰ ਇੱਕੋ ਸੂਟ ਪਾਏ ਨੂੰ, ਤੇ ਮੈਨੂੰ ਸੂਟ ਹੀ ਲਿਆ ਦਿਓ।
ਉਹ ਕੋਈ ਗੱਲ ਨਹੀਂ, ਮੈਂ ਗਿਆ ਸੀ ਕੱਲ ਭਾਬੀ ਵੱਲ ਤੇ ਉਹ ਵੀ ਸਿਰ ਦੇ ਵਾਲਾਂ ਨੂੰ ਪੈਂਦੀ ਆ। ਕੋਈ ਗੱਲ ਨਹੀਂ, ਮੰਮੀ ਕੋਲ ਲੈ ਕੇ ਨਾ ਪੈਸੇ।
ਉਹ ਭਾਬੀਆਂ ਤੇ ਦੇਰਾਂ ਵਾਸਤੇ ਕਈ ਕੁਛ ਕਰ ਦਿੰਦੀਆਂ ਵਾ, ਇਹ ਇੱਕ ਸੂਟ ਵੀ ਨਹੀਂ ਦੇ ਸਕਦੀ। ਇਹਨੇ ਗਾੜੀ ਗਾੜੀ ਪਤਾ ਨਹੀਂ ਹਲੇ ਕੀ ਕਰਨਾ ਮੇਰੇ ਨਾਲ।
ਉਹ ਮੰਮੀ ਵੱਲ ਜਾਣਾ ਵਾ ਹੌਸਲੇ ਜੇ ਨਾਲ, ਉਹਦੇ ਕੋਲ ਮੰਗਣਾ ਵਾ ਪੈਸੇ, ਫਿਰ ਕੀ ਕਰਨਾ ਵਾ? ਕੋਈ ਗੱਲ ਨਹੀਂ, ਉਹਨੇ ਦੇ ਦੇਣੇ ਆ ਪੈਸੇ, ਮੈਨੂੰ ਪਤਾ ਵਾ।
ਕੀ ਪਤਾ ਕਦੋਂ ਤੁਸੀਂ ਮੰਗਣੇ, ਕਦੋਂ ਤੁਸੀਂ ਗੱਲ ਕਰਨੀ ਹੈ। ਬਸ ਏਦਾਂ ਫੋਨ ਤੇ ਲੱਗੇ ਰਹੋ ਹੁਣ ਚੁੱਪ ਕਰਕੇ। ਨਾ ਤੁਹਾਨੂੰ ਇੱਥੇ ਕੋਈ ਪੁੱਛਣ ਦਿਆ ਨਾ ਕੋਈ ਹੋਰ। ਉਦਾਂ ਇਹ ਘਰ 'ਚ ਮੇਰੀ ਚੱਲਦੀ ਬੜੀ ਹੈ, ਮੇਰੇ ਤੇ ਪੁੱਛਣ ਤੋਂ ਬਿਨਾਂ ਕੋਈ ਕੰਮ ਹੀ ਨਹੀਂ ਕਰਦੇ।
ਉਹ ਅਜੇ ਨਹੀਂ ਗਾ ਉਹਨਾਂ ਨੇ ਪੁੱਛਣਾ, ਅਜੇ ਸਾਰੇ ਇੱਕੋ ਬੰਨੇ ਹੋਏ ਆ ਉਹ।
ਚਲੋ ਠੀਕ ਆ, ਬੈਠੇ ਰਹੋ ਫਿਰ ਏਦਾਂ ਚੁੱਪ ਕਰਕੇ।
ਉਹ ਕੋਈ ਗੱਲ ਨਹੀਂ, ਜਾਣਾ ਮੈਂ ਮੰਮੀ ਵੱਲ, ਐਵੇਂ ਨਾ ਮੇਰੇ ਦੁਆਲੇ ਹੋਈ ਜਾ ਹੁਣ।
ਦਿਵਾਲੇ ਮੈਂ ਕਾਹਦੇ ਹੋਣਾ ਵਾ, ਮੈਂ ਤਾਂ ਸੱਚੀ ਪਛਤਾਉਂਦੀ ਆ ਇੱਥੇ ਆ ਕੇ ਵੀ ਕਿਹੜੇ ਦਿਨ ਮੈਂ ਤੁਹਾਡੇ ਨਾਲ ਮੱਥਾ ਲਾ ਲਿਆ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਨਾ ਤੇ ਮੈਂ ਆਉਣਾ ਹੀ ਨਹੀਂ ਸੀ। ਵੈਸੇ ਤੂੰ ਵੀ ਰੁਪਿੰਦਰ ਨਾ ਗਲਤੀ ਕਰ ਲਈ ਆ, ਇਹਦੀਆਂ ਗੱਲਾਂ ਵਿੱਚ ਨਹੀਂ ਸੀ ਆਉਣਾ। ਪਹਿਲਾਂ ਦੇ ਵੀ ਬੜੀਆਂ ਗੱਲਾਂ ਮਾਰਦੇ ਸੀ, ਨਹੀਂ ਮੇਰੇ ਕੋਲ ਆ ਆ ਬੜਾ ਕੁਛ ਆ ਮੇਰੇ ਕੋਲੋਂ, ਮੈਨੂੰ ਨਹੀਂ ਲੱਗਦਾ ਕਿ ਕੋ ਕੁਛ ਵੀ ਹੈਗਾ ਵਾ। ਉਹ ਤੇ ਅਗਲੇ ਗੱਲ ਨਹੀਂ ਕਰਨ ਦੇਣ ਦੇ ਇਹਨੂੰ। ਕੀ ਇੱਕ ਸੂਟ ਮੰਗਿਆ ਉਹ ਵੀ ਨਹੀਂ ਲਿਆ ਕੇ ਦੇ ਸਕਦੇ ਤੇ ਗਾੜੀ ਨਾਲ ਰੋਟੀ ਕਿੱਥੋਂ ਖਵਾਲਣੀ ਆ? ਹੱਦ ਹੀ ਹੋਈ ਆ।
ਭਾਬੀ, ਤੂੰ ਕਹਿਣਾ ਮੰਮੀ ਫੇਰ ਮੇਰੇ ਵੱਲ ਆ ਗਿਆ ਵਾ, ਤੇ ਤੂੰ ਏਦਾਂ ਕਰ, ਕੋਈ ਪੁਰਾਣਾ ਹੀ ਦੇ ਛੱਡ ਉਹਨੂੰ ਸੂਟ ਤੇ ਉਹਨੇ ਬਦਲ ਤੇ ਲਵੇ ਉਹ।
ਲਵਲੀ, ਤੂੰ ਬਾਰ-ਬਾਰ ਮੇਰੇ ਵੱਲ ਜੋ ਆਉਣ ਡਿਆ ਵਾ ਤੇ ਮੰਮੀ ਵੱਲ ਜਾ ਹਾਂ, ਕਿਉਂ ਮੈਨੂੰ ਘਰੋਂ ਕਢਾਉਣਾ ਵਾ?
ਉਹ ਮੰਮੀ ਦੇ ਸਿਰ ਤੇ ਵਾਲਾਂ ਨੂੰ ਪੈਂਦੀ ਆ ਕੱਲ ਦੀ।
ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਪੁੱਛ ਕੇ ਫਿਰ ਦਿੰਨੀ ਆ, ਨਹੀਂ ਤੇ ਮੰਮੀ ਨੇ ਮੈਨੂੰ ਗੁੱਸੇ ਹੋਣਾ ਵਾ।
ਚੱਲ ਹੁਣੇ ਜਾ ਫਿਰ, ਆਹ ਕੰਮ ਬਾਅਦ ਚ ਕਰ ਲਈ, ਪਹਿਲਾਂ ਪੁੱਛ ਕੇ ਆ ਉਹਨਾਂ ਨੂੰ।
ਕੋਈ ਗੱਲ ਨਹੀਂ, ਮੈਂ ਜਾਣੀ ਮੈਂ, ਕੋਈ ਗੱਲ ਨਹੀਂ। ਦੱਸ ਕੀ ਕਰਾਂ ਹੁਣ ਮੈਂ? ਇਹ ਬਾਰ-ਬਾਰ ਮੇਰੇ ਵੱਲ ਆ ਜਾਂਦਾ ਵਾ, ਭਾਬੀ ਸੂਟ ਦੇ, ਸੂਟ ਦੇ। ਮੈਂ ਕਿੱਥੋਂ ਸੂਟ ਦਵਾਂ? ਜੇ ਮੈਂ ਇਦਾਂ ਸੂਟ ਦੇਤਾ ਤੇ ਮੰਮੀ ਮੇਰੇ ਗਲ ਪੈ ਜਾਣਾ ਵਾ। ਇਦਾਂ ਕਰਦੀ ਮੰਮੀ ਵੱਲ ਜਾਂਦੀ ਆ।
ਲੈ ਕੇ ਡੋਲਾ ਤੇ ਬੈਠਾ ਵਾ ਅੰਦਰ ਹੁਣ, ਨਾ ਸ਼ਰਮ ਨਾ ਹਜਾ। ਮੈਨੂੰ ਸ਼ਰਮ ਆਉਣ ਡਈ ਆ ਵੀ ਬਾਹਰ ਪਤਾ ਲੱਗੂ ਤਾਂ ਲੋਕੀ ਕੀ ਕਹਿਣਗੇ, ਪਰ ਇਹਨੂੰ ਨਖੱਤੇ ਨੂੰ ਕੋਈ ਸ਼ਰਮ ਨਹੀਂ ਹੈਗੀ। ਜੇ ਤੂੰ ਕਰਨਾ ਮਰਨਾ ਵਾ ਤੇ ਸਲਾਹ ਕਰ ਲਾ ਘਰਦਿਆਂ ਨਾਲ, ਕੋਈ ਵਿਚੋਲਾ ਵਿੱਚ ਪਾ ਲਈਏ ਤੇ ਤੇਰਾ ਫਾਹ ਵੱਢ ਦਈਏ। ਨਾ ਆਪਣੀਆਂ ਮਰਜ਼ੀਆਂ ਕਰਦਾ ਫਿਰਦਾ।
ਮੰਮੀ ਕੀ ਕਰਨ ਡੇ?
ਕਰਨਾ ਕੀ ਪੋਤਾ, ਪੱਗਾਂ ਸੁੱਕ ਗਈਆਂ, ਮੈਂ ਕਿਹਾ ਜੋੜ ਕੇ ਰੱਖ ਲਾਂ।
ਅੱਛਾ ਅੱਛਾ ਠੀਕ ਆ। ਤੇ ਮੰਮੀ ਮੈਂ ਤੁਹਾਨੂੰ ਗੱਲ ਕਹਿਣੀ ਸੀ ਇੱਕ।
ਗੱਲ ਕਹਿਣੀ ਸੀ? ਕੀ ਹੋਇਆ, ਤੂੰ ਚੁੱਪ ਚੁੱਪ ਜੀ ਆ?
ਚੁੱਪ ਚੁੱਪ ਕੀ ਹੋਣਾ ਵਾ, ਲਵਲੀ ਮੇਰੇ ਵੱਲ ਆਇਆ ਸੀ।
ਕੀ ਆਂਦਾ ਵਾ ਹੁਣ?
ਕਹਿਣ ਡਿਆ ਸੂਟ ਦੇ ਉਹਨੂੰ ਕੋਈ।
ਨੀ ਸੂਟ ਉਹਨੂੰ ਨਖੱਤੇ ਨੂੰ ਸ਼ਰਮ ਨਹੀਂ ਆਉਂਦੀ, ਸੂਟ ਮੰਗਣ ਡਿਆ ਵਾ।
ਬੜਾ ਮੈਡਲ ਜਿੱਤ ਕੇ ਆਇਆ ਹਰਾਮ ਜਿਆਦਾ, ਤੇਰੇ ਵੱਲ ਜੋ ਗਿਆ ਸੂਟ ਲੈਣ, ਮੇਰੇ ਵੱਲ ਆਉਂਦਾ। ਫੇਰ ਇਹਨੂੰ ਮੈਂ ਭਜਾਉਂਦੀ ਵੀ ਜਿਹੜੀ ਆ ਗਈ ਸੀ ਤੇਰੇ ਨਾਲ, ਉਹਨੂੰ ਇੰਨਾ ਨਹੀਂ ਪਤਾ ਜਾ ਕੇ ਲੀੜੇ ਵੀ ਪਾਉਣੇ ਆ, ਲੈ ਕੇ ਜਾਵਾਂ।
ਮੰਮੀ ਕੱਲ ਵੀ ਆਇਆ ਸੀ, ਹੁਣ ਫੇਰ ਆਇਆ ਸੀ ਮੇਰੇ ਵੱਲ, ਕੋਈ ਸੂਟ ਦੇ ਦੇ ਕੋਈ ਪੁਰਾਣਾ ਹੈਗਾ ਤੇ।
ਕਹਿਣਾ ਸੀ ਲਹਿੰਗਾ ਸਵਾ ਕੇ ਦਿੰਨੀ ਉਹਨੂੰ ਹੁਣ ਮੈਂ।
ਮੈਂ ਤਾਂ ਸਗੋਂ ਕਿਹਾ ਸੀ, ਮੈਂ ਮੰਮੀ ਕੋਲ ਚੱਲ ਜਾ, ਆਪੇ ਤੈਨੂੰ ਵਰੀ ਬਣਾ ਦੂਗੀ ਮੰਮੀ ਨਾਲੇ।
ਸੰਦੀਪ, ਗੱਲ ਤੇ ਇਹ ਆ, ਜੇ ਇਹਨੇ ਉੱਥੇ ਹੀ ਮਰਨਾ ਕਰਾਉਣਾ ਸੀ ਤਾਂ ਗੱਲ ਕਰਦਾ ਘਰ, ਅਸੀਂ ਕੋਈ ਵਿਚੋਲਾ ਪਾ ਲੈਂਦੇ ਵਿੱਚ ਦੂਰੋਂ ਨੇੜਿਓਂ ਲੱਭ ਕੇ, ਸੌ ਰਿਸ਼ਤੇਦਾਰੀ ਹੁੰਦੀ ਆ।
ਨਾਲੇ ਮੰਮੀ ਉਹਨੂੰ ਨੀ ਸ਼ਰਮ ਆਈ, ਆਪਣਾ ਭਰਾ ਛੱਡ ਕੇ ਆਈ, ਮਾਂ ਛੱਡ ਕੇ ਆਈ, ਪਿਓ ਸਿਰ ਤੇ ਨਹੀਂ ਹੈਗਾ।
ਸੰਦੀਪ, ਮੇਰੀ ਗੱਲ ਸੁਣ, ਮੇਰੀਆਂ ਅੰਦਰਾਂ ਇੰਨੀਆਂ ਤਪਣ ਡਈਆਂ ਵਾ, ਜਿਹਦਾ ਪੁੱਤ ਲੈ ਕੇ ਆਇਆ ਵਾ ਤੇ ਜਿਹਦੀ ਧੀ ਆ ਗਈ ਆ, ਉਹ ਮਾਂ ਦਾ ਕੀ ਹਾਲ ਹੋਊਗਾ।
ਪਤਾ ਨੀ ਕਿੱਦਾਂ ਪਤਾ ਨੀ ਕਿੱਦਾਂ ਪੜਾਉਣ ਡੇ ਹੋਣੇ ਉਹਨੂੰ, ਇਹਨੇ ਇੱਕ ਵਾਰੀ ਨੀ ਸੋਚਿਆ ਮਾਂ ਬਾਰੇ।
ਮੈਨੂੰ ਨਾ ਸਾਰੀ ਰਾਤ ਸੰਦੀਪ ਨੀਂਦ ਨਹੀਂ ਆਈ, ਧਿਆਨ ਇਸੇ ਗੱਲ 'ਚ ਹੀ ਰਿਹਾ, ਹਾਏ ਹਾਏ ਕਹਿਣ ਡਏ ਆ ਵੀ ਉਹਦਾ ਪਿਓ ਵੀ ਹੈਨੀ ਆ ਤੇ ਮਾਂ ਤੇ ਭਰਾ ਵਾ, ਕਿੱਦਾਂ ਕਲਪਦੇ ਹੋਣਗੇ, ਇਹਨੂੰ ਲੱਭਦੇ ਫਿਰਦੇ ਹੋਣਗੇ, ਕਿੱਦਾਂ ਉਹਨਾਂ ਪੜ੍ਹਾਇਆ। ਉਦਾਂ ਦਾ ਸਾਡਾ ਮੁੰਡਾ ਸ਼ਦਾਈ ਗੱਲਾਂ ਦੇ ਵਿੱਚ ਆ ਗਿਆ ਤੇ ਲੈ ਕੇ ਚੁੱਪ ਕਰਕੇ ਘਰ ਆਣ ਕੇ ਬਹਿ ਗਿਆ।
ਮੰਮੀ ਸਾਡੀ ਬੇਇੱਜ਼ਤੀ ਕਰਾਉਣ ਡੇ ਆ, ਗਵਾਂਢਣ ਤੇ ਅੱਗੇ ਨੀ ਛੱਡਦੀ।
ਜਿੱਦਣ ਉਹਨੂੰ ਪਤਾ ਲੱਗਾ ਨਾ, ਉਹਨੇ ਸਵਾਦ ਲੈਣ ਆਉਣਾ ਵਾ। ਮੈਂ ਨੱਕ ਕਿੱਥੇ ਦਊਂਗੀ, ਪਿੰਡ ਵਿੱਚ ਕਿਸੇ ਦਿਨ ਵਾਰ ਤੇ ਵੀ ਜਾਣਾ ਪੈਂਦਾ ਵਾ, ਲੋਕੀ ਤਾਂ ਗੱਲ ਨਹੀਂ ਕਰਨ ਦਿੰਦੀਆਂ ਹੁੰਦੀਆਂ ਮੁੜ ਕੇ।
ਚਲੋ ਹੁਣ ਤੁਸੀਂ ਮੈਨੂੰ ਦੱਸੋ ਸੂਟ ਮੈਂ ਦਵਾਂ ਕਿ ਨਾ ਦਵਾਂ? ਹੁਣ ਦੇਣਾ ਤੇ ਪੈਣਾ ਹੀ ਆ ਮੰਮੀ।
ਹੁਣ ਮੈਂ ਤੈਨੂੰ ਕੀ ਦੱਸਾਂ, ਏਦਾਂ ਕਰ, ਕੋਈ ਪੁਰਾਣਾ ਹੈਗਾ ਤਾਂ ਕੱਢ ਕੇ ਦੇ ਦੇ, ਹੁਣ ਨਵਾਂ ਨਾ ਦੇ ਦੀ ਤੂੰ ਵੀ।
ਨਹੀਂ, ਪੁਰਾਣਾ ਹੀ ਦਊਂਗੀ ਹੁਣ ਕੱਢ ਕੇ।
ਉਹਨੂੰ ਵੀ ਮੱਤ ਆਊਗੀ ਨਾ ਵੀ ਮੈਂ ਨਿਕਲ ਕੇ ਆਈ ਆ ਤੇ ਹੁਣ ਏਦਾਂ ਦੇ ਹੀ ਮਿਲਣੇ ਮੈਨੂੰ।
ਮੈਂ ਤਾਂ ਸੁਣਾਈਆਂ ਸੀ, ਮੈਂ ਕਿਹਾ ਏਡਾ ਚਾਅ ਸੀ ਆਉਣ ਦਾ ਤੇ ਸੂਟ ਵੀ ਲੈ ਕੇ ਆਉਂਦੇ ਨਾਲ।
ਆਹ ਲੈ ਕੇ ਆਉਂਦੀ। ਮੈਨੂੰ ਲੱਗਦਾ ਸੰਦੀਪ ਜਿਹੜੇ ਮੇਰੇ ਕੋਲ ਪੈਸੇ ਖੜਦਾ ਰਿਹਾ ਵਾ ਨਾ, ਉਹ ਖਾ ਡਾ ਹੀ ਛੱਡੇ ਆ, ਫੀਸ ਫੂਸ ਨਹੀਂ ਇਹਨੇ ਤਾਰੀ। ਮੈਨੂੰ ਤਾਂ ਲੱਗਦਾ ਕਾਲਜ ਜਾਂਦਾ ਹੀ ਨਹੀਂ ਰਿਹਾ ਇਹ।
ਕੀ ਪਤਾ ਹੁਣ ਮੰਮੀ। ਚਲ ਕੋਈ ਗੱਲ ਨਹੀਂ, ਮੈਂ ਸੂਟ ਤੇ ਕੱਢ ਕੇ ਦਵਾਂ ਫਿਰ ਮਾੜਾ ਮੋਟਾ ਉਹਨੂੰ।
ਦੇ ਦੇ ਉਹਨੂੰ ਮਾੜਾ ਮੋਟਾ ਜਿਹੜਾ ਤੇਰਾ ਹੈਗਾ ਵਾ, ਆਪੇ ਪਾ ਲੂਗੀ ਕਿ ਹੁਣ ਇਹਨੂੰ ਨਵਾਂ ਲਿਆ ਕੇ ਦੇਣਾ ਵਾ।
ਚਲੋ ਠੀਕ।
ਲਿਆ ਦੇ, ਲੈ ਤੇ ਆਇਆ ਸੀ ਬੜੇ ਚਾਅ ਦੇ ਨਾਲ, ਹੁਣ ਉਹਦੇ ਖਰਚੇ ਵੀ ਚੁੱਕੇ ਨਾ, ਹੁਣ ਕਦੀ ਭਾਬੀ ਵੱਲ ਤੇ ਕਦੀ ਕਿਸੇ ਵੱਲ ਵੀ ਦੇ ਭਾਬੀ ਸੂਟ, ਭਾਬੀ ਨੇ ਉਹਦੇ ਲਈ ਬਣਾ ਕੇ ਰੱਖੇ ਆ ਕਿ ਵੀ ਉਹਨੂੰ ਹੀ ਦੇਣੇ ਆ।